ਹਾਂਜੀ, ਰੱਬ ਦਾ ਕਰਿਸ਼ਮਾ ਹੀ ਹੋਇਆ। ਜਾਣਦੇ ਹੋਗੇ ਅਹਿਮਦਾਬਾਦ ਐਰੋਪਲੇਨ ਐਕਸੀਡੈਂਟ। ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਏਅਰ ਇੰਡੀਆ ਦਾ ਜਹਾਜ਼ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। 241 ਲੋਕਾਂ ਦੀ ਜਾਨ ਗਈ, ਪਰ ਇਸ ਮੌਤ ਦੇ ਸਮੁੰਦਰ ਵਿੱਚੋਂ ਸਿਰਫ ਇੱਕ ਚਿਰਾਗ ਬਚਿਆ, ਜਿਸ ਦਾ ਨਾਂ ਹੈ ਵਿਸ਼ਵਾਸ ਕੁਮਾਰ। ਇਹ ਵਿਅਕਤੀ ਜੋ ਇੱਕ ਬ੍ਰਿਟਿਸ਼ ਨਾਗਰਿਕ ਹੈ, ਪਰ ਭਾਰਤੀ ਮੂਲ ਨਾਲ ਜੁੜਿਆ ਹੋਇਆ ਹੈ, ਆਪਣੀ ਸੀਟ ਤੋਂ ਇੱਕ ਵਾਰ ਉੱਠਿਆ ਤਾਂ ਫਿਰ ਮੁੜ ਕੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਜਿੰਦਾ ਬਾਹਰ ਨਿਕਲੇਗਾ, ਪਰ ਕਿਸਮਤ ਨੇ ਉਸ ਦਾ ਸਾਥ ਦਿੱਤਾ। ਉਹ ਸੀਟ 11A ਤੇ ਬੈਠਿਆ ਸੀ, ਜੋ ਕਿ ਐਮਰਜੈਂਸੀ ਐਗਜ਼ਿਟ ਕੋਲ ਸੀ। ਜਦ ਜਹਾਜ਼ ਨੇ ਝਟਕਾ ਖਾਧਾ, ਧੂੰਆਂ, ਅੱਗ ਤੇ ਹਾਹਾਕਾਰ ਵਿੱਚੋਂ ਉਸਨੇ ਹੌਸਲਾ ਨਹੀਂ ਹਾਰਿਆ। ਐਮਰਜੈਂਸੀ ਡੋਰ ਖੁੱਲ੍ਹਿਆ ਤੇ ਉਸ ਰਾਹੀਂ ਉਹਨੂੰ ਲੋਕ ਮਰਨ ਵਾਲਾ ਸਮਝ ਚੁੱਕੇ ਸਨ, ਲੇਕਿਨ ਉਹ ਨਿਕਲ ਗਿਆ ਤੇ ਉਹ ਬਚ ਗਿਆ। ਉਸ ਦੇ ਸ਼ਬਦ ਨੇ ਕਿ ਜਦ ਧੱਕਾ ਲੱਗਿਆ, ਲੱਗਾ ਸਾਰਾ ਜਹਾਜ਼ ਮੁੱਕ ਗਿਆ, ਪਰ ਰੋਸ਼ਨੀ ਦੀ ਝਲਕ ਦੇਖ ਕੇ ਹਿੰਮਤ ਆਈ। ਮੈਂ ਆਪਣੇ ਪੈਰਾਂ ਤੇ ਖੜ੍ਹਾ ਹੋਇਆ ਤੇ ਆਪਣੀ ਜ਼ਿੰਦਗੀ ਨੂੰ ਫੜ ਲਿਆ। ਇਹ ਕਰਿਸ਼ਮਾ ਹੀ ਹੋਇਆ ਰੱਬ ਵੱਲੋਂ।